ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ।
ਮੈਂ ਇੱਕ ਗੁਰਮੁਖਾਂ ਦਾ ਜ਼ਿਕਰ ਕਰਨ ਲੱਗਾ ਆ, ਸਰਦਾਰ ਮੇਵਾ ਸਿੰਘ ਜੀ ਲੋਪੋਕੇ। ਲੋਪੋਕੇ ਪਿੰਡ, ਇਸ ਪਿੰਡ ਦੇ ਵਿੱਚ ਸਰਦਾਰ ਨੰਦ ਸਿੰਘ ਔਲਖ ਦੇ ਘਰ ਵਿੱਚ 1880 ਵਿੱਚ ਸਰਦਾਰ ਮੇਵਾ ਸਿੰਘ ਦਾ ਜਨਮ ਹੋਇਆ। ਸਿੱਖ ਇਤਿਹਾਸ ਦੇ ਉਹ ਸ਼ਹੀਦ, ਇਹ ਉਹ ਪਾਤਰ ਨੇ ਜਿਨ੍ਹਾਂ ਨੂੰ ਬਹੁਤ ਘੱਟ ਯਾਦ ਕੀਤਾ ਜਾਂਦਾ। ਜਦੋਂ ਗਦਰੀ ਬਾਬਿਆਂ ਨੇ ਅੱਗੇ ਵੱਧ ਕੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਬਹੁਤ ਭਾਰੀ ਮੁਹਿੰਮ ਚਲਾਈ, ਉਸ ਮੁਹਿੰਮ ਦੇ ਵਿੱਚ ਔਰ ਉਹਦੇ ਨਾਲ ਹੀ ਜੁੜੇ ਰਹੇ। 11 ਜਨਵਰੀ 1915 ਨੂੰ ਇਹਨਾਂ ਨੂੰ ਵਿਦੇਸ਼ ਦੀ ਧਰਤੀ ਤੇ ਕੈਨੇਡਾ ਦੇ ਅੰਦਰ BC ਦੇ ਵਿੱਚ, ਵੈਨਕੂਵਰ ਦੇ ਵਿੱਚ ਫਾਂਸੀ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਸਾਧ ਸੰਗਤ ਜੀ, ਭਾਈ ਮੇਵਾ ਸਿੰਘ ਵਿਦੇਸ਼ੀ ਧਰਤੀ ਤੇ ਉਹ ਸਿੱਖ ਸਨ ਜਿਹੜੇ ਪਹਿਲੀ ਦਫਾ ਜਿਨ੍ਹਾਂ ਨੇ ਵਿਦੇਸ਼ ਦੀ ਧਰਤੀ ਤੇ ਸ਼ਹਾਦਤ ਦਾ ਜਾਮ ਪ੍ਰਾਪਤ ਕੀਤਾ। ਗੁਰਮੁਖ ਪਿਆਰਿਓ, ਆਪਣੇ ਉੱਪਰ ਅਤਿਆਚਾਰ ਨੂੰ ਗੁਰਸਿੱਖ ਤਾਂ ਸਹਾਰ ਲੈਂਦਾ, ਪਰ ਕਦੇ ਗੁਰੂ ਘਰ ਦੀ ਬੇਅਦਬੀ ਨੂੰ ਨਹੀਂ ਸਹਾਰਦਾ। ਇਹ ਚੀਜ਼ ਉਹਨੂੰ ਕਦੇ ਪ੍ਰਵਾਨ ਨਹੀਂ ਹੁੰਦੀ। ਆਦਿ ਕਾਲ ਤੋਂ ਮੁੱਢ ਤੋਂ ਹੀ ਇਹ ਚੀਜ਼ ਚੱਲੀ ਆਂਦੀ ਹੈ। ਆਪਣੇ ਤੇ ਹੋਏ ਜ਼ੁਲਮ ਨੂੰ ਤਾਂ ਸਹਾਰ ਗਏ, ਪਰ ਜਿਹੜਾ ਅਤਿਆਚਾਰ ਸਮੇਂ-ਸਮੇਂ ਦੀ ਹਕੂਮਤ ਨੇ ਕੀਤਾ ਉਹਨੂੰ ਤਾਂ ਪ੍ਰਵਾਨ ਕਰ ਗਏ, ਪਰ ਆਪਣੇ ਧਰਮ ਸਥਾਨਾਂ ਦੀ ਬੇਅਦਬੀ ਜਿਹੜੀ ਹੈ ਉਹਨਾਂ ਕੋਲੋਂ ਸਹਾਰੀ ਨਾ ਗਈ। ਸਰਦਾਰ ਮੇਵਾ ਸਿੰਘ ਜਿਹੜੇ ਲੋਪੋਕੇ, ਇਹ ਪਹਿਲਾਂ ਆਪਣੇ ਨਗਰ ਵਿੱਚ ਖੇਤੀਬਾੜੀ ਦਾ ਕੰਮ ਕਰਦੇ ਸਨ। 1906 ਦੇ ਵਿੱਚ ਇਹ ਕੈਨੇਡਾ ਦੀ ਧਰਤੀ ਤੇ ਗਏ, ਵੈਨਕੂਵਰ ਦੇ ਇਲਾਕੇ ਵਿੱਚ। ਬ੍ਰਿਟਿਸ਼ ਕੋਲੰਬੀਆ ਉੱਥੋਂ ਦੀ ਸਟੇਟ ਹੈ, ਵੈਨਕੂਵਰ ਸ਼ਹਿਰ ਹੈ ਵੱਡਾ। ਉਹਨਾਂ ਦਿਨਾਂ ਦੇ ਵਿੱਚ ਉੱਥੋਂ ਦੀ ਸਰਕਾਰ ਜਿਹੜੀ ਸੀ ਆਪਣੇ ਵੱਲੋਂ ਨਸਲਵਾਦੀ ਤਰ੍ਹਾਂ ਤਰ੍ਹਾਂ ਦੇ ਉਹ ਕਾਨੂੰਨ ਬਣਾ ਰਹੀ ਸੀ, ਖਾਸ ਕਰਕੇ ਜਿਹੜੇ ਸਾਡੇ ਲੋਕ ਇੱਥੋਂ ਜਾਂਦੇ ਸਨ ਉਹਨਾਂ ਦੇ ਖਿਲਾਫ। ਉਹਦੀ ਇੱਕ ਉਦਾਹਰਣ ਹੈ, 1907 ਦੇ ਵਿੱਚ ਜਿਹੜੇ ਭਾਰਤੀ ਲੋਕ ਸਨ ਉਹਨਾਂ ਕੋਲੋਂ ਵੋਟ ਦਾ ਅਧਿਕਾਰ ਜਿਹੜਾ ਖੋਹ ਲਿਆ ਗਿਆ ਵੀ ਤੁਸੀਂ ਵੋਟ ਨਹੀਂ ਪਾ ਸਕਦੇ ਇੱਥੇ।
ਸਾਧ ਸੰਗਤ ਜੀ, 1908 ਦੇ ਵਿੱਚ ਭਾਈ ਮੇਵਾ ਸਿੰਘ ਨੇ ਅੰਮ੍ਰਿਤਪਾਨ ਕੀਤਾ। ਵੈਨਕੂਵਰ ਦੇ ਸ਼ਹਿਰ ਦੇ ਵਿੱਚ ਸਭ ਤੋਂ ਜਿਹੜਾ ਪਹਿਲਾ ਗੁਰਦੁਆਰਾ ਸਾਹਿਬ ਬਣਾਇਆ ਗਿਆ, ਉਸ ਗੁਰਦੁਆਰਾ ਸਾਹਿਬ ਦੇ ਵਿੱਚ ਬੜੀ ਅਹਿਮ ਭੂਮਿਕਾ ਉਹਨਾਂ ਨੇ ਨਿਭਾਈ, ਬੜੀ ਸੇਵਾ ਕੀਤੀ। ਅੰਮ੍ਰਿਤਪਾਨ ਕਰਨ ਤੋਂ ਬਾਅਦ ਬਾਣੀ ਦੇ ਨਾਲ ਜੁੜਨਾ, ਸੇਵਾ ਕਰਨੀ, ਤੇ ਉੱਥੇ ਸਾਧ ਸੰਗਤ ਜੀ ਨਿਊ ਵੈਸਟਮਿਨਸਟਰ ਦੇ ਕੋਲ ਉੱਥੇ ਇੱਕ ਫਰੇਜ਼ਰ ਮਿਲ ਹੈ, ਉਹਦੇ ਵਿੱਚ ਆਪਣੀ ਕਿਰਤ ਬਿਰਤ ਕਰਦੇ ਸਨ। ਉਹ ਮਿਲ ਅੱਜ ਵੀ ਹੈ। ਬੜੇ ਬਜ਼ੁਰਗਾਂ ਨੇ ਸਾਡਿਆਂ ਨੇ ਉਸ ਮਿੱਲ ਦੇ ਵਿੱਚ ਕੰਮ ਕੀਤਾ, ਅੱਜ ਵੀ ਲੋਕ ਫਰੇਜ਼ਰ ਮਿਲ ਵਿੱਚ ਕੰਮ ਕਰਦੇ ਨੇ ਉੱਥੇ। ਉਹ ਫਰੇਜ਼ਰ ਮਿਲ ਦੇ ਵਿੱਚ ਕੰਮ ਕਰਦੇ ਰਹੇ ਬੜਾ ਲਗਾਤਾਰ, ਬੜਾ ਸਮਾਂ। ਜਦੋਂ ਕਾਮਾਗਾਟਾ ਮਾਰੂ ਇੱਕ ਨਾਂ ਦਿੱਤਾ ਗਿਆ ਘਟਨਾ ਨੂੰ, ਜਦੋਂ ਉੱਥੇ ਜਹਾਜ਼ ਪਹੁੰਚਿਆ, ਸਰਦਾਰ ਗੁਰਦਿੱਤ ਸਿੰਘ ਜੀ ਜਿਹੜੇ ਸਨ ਉਸ ਜਹਾਜ਼ ਨੂੰ ਲੈ ਕੇ ਵੈਨਕੂਵਰ ਦੀ ਬੰਦਰਗਾਹ ਦੇ ਉੱਪਰ ਪਹੁੰਚੇ ਨੇ। ਨਾਨਕ ਨਾਮ ਜਹਾਜ਼ ਇਹ ਨਾਂ ਉਹਨੂੰ ਦਿੱਤਾ ਗਿਆ ਸੀ। ਉਹਨਾਂ ਨੂੰ ਵੈਨਕੂਵਰ ਉਤਰਨ ਦੀ ਪਰਮਿਸ਼ਨ ਨਹੀਂ ਦਿੱਤੀ ਗਈ। ਉੱਥੇ ਕੇਸ ਚੱਲਿਆ। ਉਸ ਤੋਂ ਬਾਅਦ ਨਸਲਵਾਦੀ ਜੋ ਉਹਨਾਂ ਦੇ ਕਾਨੂੰਨ ਸਨ, ਉਹਦੇ ਮੁਤਾਬਕ ਸਰਕਾਰ ਨੇ ਆਏ ਹੋਏ ਸਿੱਖਾਂ ਨੂੰ, ਹੋਰ ਜਿਹੜੇ ਭਾਰਤੀ ਲੋਕ ਉਸ ਜਹਾਜ਼ ਵਿੱਚ ਆਏ ਸਨ, ਉਹਨਾਂ ਦਾ ਵਾਪਸ ਮੁੜਨ ਦਾ ਰਾਹ ਪੱਧਰਾ ਕਰ ਦਿੱਤਾ। ਇਸ ਗੱਲ ਦਾ ਭਾਈ ਮੇਵਾ ਸਿੰਘ ਨੂੰ ਬੜਾ ਭਾਰੀ ਦੁੱਖ ਲੱਗਿਆ। ਹੁਣ ਇਹ ਸਾਰੇ ਗ਼ਦਰੀ ਯੋਧੇ ਸਨ। ਇਹਨਾਂ ਨੇ ਸੋਚਿਆ ਵੀ ਕਿਉਂ ਨਾ ਉਹਨਾਂ ਨੂੰ ਇੱਥੋਂ ਹਥਿਆਰ ਦਿੱਤੇ ਜਾਣ, ਕਿਉਂਕਿ ਪੰਜਾਬ ਦੀ ਧਰਤੀ ਦੇ ਉੱਪਰ ਵੀ ਉਹ ਚਾਹੁੰਦੇ ਸਨ ਵੀ ਇੱਥੋਂ ਬ੍ਰਿਟਿਸ਼ ਲੋਕ ਜਿਹੜੇ ਨੇ, ਜੋ ਗੁਲਾਮ ਕਰ ਰਹੇ ਨੇ ਇਸ ਦੇਸ਼ ਨੂੰ, ਅੱਤਿਆਚਾਰ ਕਰ ਰਹੇ ਨੇ, ਵੀ ਉਹਨਾਂ ਨੂੰ ਬਾਹਰ ਕੱਢਿਆ ਜਾਏ। ਤਾਂ ਹਥਿਆਰ ਲੈਣ ਵਾਸਤੇ ਸਾਧ ਸੰਗਤ ਜੀ ਉਹਨਾਂ ਨੇ ਬਾਰਡਰ ਟੱਪਿਆ ਤੇ ਅਮਰੀਕਾ ਚਲੇ ਗਏ। ਇੱਕ ਰਾਤ ਉੱਥੇ ਰਹੇ, ਕੁਝ ਹਥਿਆਰ ਲੈ ਲਏ। ਹਥਿਆਰ ਲੈ ਕੇ ਅਗਲੇ ਦਿਨ ਜਦੋਂ ਬਾਰਡਰ ਪਾਰ ਕਰਕੇ ਕੈਨੇਡਾ ਵਿੱਚ ਆਏ ਤੇ ਉੱਥੋਂ ਗ੍ਰਿਫਤਾਰ ਹੋ ਗਏ। ਇਹਨਾਂ ਕੋਲ ਇੱਕ ਪਿਸਤੌਲ ਸੀ ਤੇ 500 ਕਾਰਤੂਸ ਸਨ। ਇਮੀਗ੍ਰੇਸ਼ਨ ਦਾ ਜਿਹੜਾ ਮੁੱਖ ਸੀ ਮੈਕਲਮ ਹੀਡ, ਤੇ ਦੂਸਰਾ ਜਿਹੜਾ ਸਰਕਾਰ ਦਾ ਸੂਹੀਆ ਸੀ, ਸਿੱਖਾਂ ਦਾ ਵਿਰੋਧੀ ਸੀ, ਇਹ ਪੰਜਾਬ ਦੇ ਇੱਥੇ ਕਲਕੱਤੇ ਵਿੱਚ, ਇੰਡੀਆ ਦੇ ਵਿੱਚ ਵੀ ਰਿਹਾ ਕਾਫੀ ਦੇਰ। ਫਿਰ ਮੁੜ ਕੇ ਉੱਥੇ ਜਾ ਕਰਕੇ ਇਮੀਗ੍ਰੇਸ਼ਨ ਦੇ ਵਿੱਚ ਰਿਹਾ, ਉਸ ਵਿਭਾਗ ਵਿੱਚ ਕੰਮ ਕਰਦਾ ਰਿਹਾ, ਜਿਹਦਾ ਨਾਮ ਸੀ ਹਾਫ ਕਿਸਨਸ। ਇਹਨਾਂ ਦੋਹਾਂ ਜਾਣਿਆਂ ਨੇ ਰਲ ਕਰਕੇ ਬੜੇ ਡਰਾਵੇ ਦਿੱਤੇ ਕੁਝ ਸਿੰਘਾਂ ਨੂੰ ਜਿਹੜੇ ਗ੍ਰਿਫਤਾਰ ਉੱਥੇ ਕੀਤੇ ਗਏ। ਸਰਦਾਰ ਮੇਵਾ ਸਿੰਘ ਨੂੰ ਇਹ ਮਨਾਉਂਦੇ ਰਹੇ ਵੀ ਜਿਹੜੇ ਇੱਥੋਂ ਦੇ ਗਦਰੀ ਨੇ, ਤੁਸੀਂ ਉਹਨਾਂ ਦੇ ਖਿਲਾਫ ਝੂਠਾ ਬਿਆਨ ਦਿਓ, ਯਾਨੀ ਕਿ ਸਾਡੇ ਸੂਹੀਏ ਬਣੋ।
ਤੇ ਝੂਠੇ ਬਿਆਨ ਤੁਸੀਂ ਦਿਓ। ਉਹ ਆਪਣਾ ਰਾਹ ਪੱਧਰਾ ਕਰਨਾ ਚਾਹੁੰਦੇ ਸਨ। ਸਰਦਾਰ ਮੇਵਾ ਸਿੰਘ ਕਹਿੰਦੇ ਵੀ ਇਹ ਕਿਵੇਂ ਹੋ ਸਕਦਾ ਹੈ, ਮੈਂ ਉਹਨਾਂ ਆਪਣੇ ਸਿੱਖ ਆਗੂਆਂ ਦੇ ਖਿਲਾਫ ਝੂਠੇ ਬਿਆਨ ਕਿਵੇਂ ਦੇ ਸਕਦਾ ਹਾਂ? ਉਹਨਾਂ ਨੇ ਇਨਕਾਰ ਕਰ ਦਿੱਤਾ। ਥੋੜ੍ਹੀ ਦੇਰ ਉੱਥੇ ਜੇਲ੍ਹ 'ਚ ਰਹੇ, ਫਿਰ ਬਾਅਦ ਵਿੱਚ ਮਹੀਨੇ ਡੇਢ ਮਹੀਨੇ ਬਾਅਦ ਰਿਹਾ ਕਰ ਦਿੱਤੇ ਗਏ, ਜਦੋਂ ਕੋਈ ਪੁਖਤਾ ਸਬੂਤ ਉਹਨਾਂ ਨੂੰ ਨਾ ਮਿਲਿਆ। ਇਹਨਾਂ ਦਿਨਾਂ ਦੇ ਵਿੱਚ ਫਿਰ ਇੱਕ ਘਟਨਾ ਵਾਪਰਦੀ ਹੈ। ਉਹ ਘਟਨਾ ਇਹ ਸੀ ਕਿ ਜਿਹੜਾ ਹਾਪਕਿੰਸਨ ਸੀ, ਉਹਦੇ ਕਹਿਣ ਦੇ ਉੱਤੇ ਇੱਕ ਬੇਲਾ ਸਿੰਘ ਜਿਆਣ ਹੋਇਆ, ਕਿਉਂਕਿ ਜਦੋਂ ਵੀ ਆਪਣੇ ਮਾਰੇ ਗਏ ਨੇ ਤੇ ਆਪਣਿਆਂ ਦੀ ਗਦਾਰੀ ਕਰਕੇ ਮਾਰੇ ਗਏ ਨੇ। ਮਹਾਰਾਜਾ ਰਣਜੀਤ ਸਿੰਘ ਦਾ ਪਰਿਵਾਰ ਜਿਹੜਾ ਖਤਮ ਕੀਤਾ ਡੋਗਰਿਆਂ ਦਾ ਸੀ, ਤੇ ਡੋਗਰਿਆਂ ਦੇ ਮੱਥੇ ਤੇ ਇਹ ਸੀ ਵੀ ਉਹ ਸਿੱਖ ਨੇ, ਪਰ ਹੈ ਉਹ ਅੰਗਰੇਜ਼ਾਂ ਦੇ ਪਿੱਠੂ। ਉਹਨਾਂ ਨੇ ਸ਼ੇਰੇ ਪੰਜਾਬ ਦਾ ਸਾਰਾ ਪਰਿਵਾਰ, ਉਹਨਾਂ ਦਾ ਰਾਜ ਭਾਗ ਜਿਹੜਾ ਉਹ ਗੋਰਿਆਂ ਨਾਲ ਮਿਲ ਕੇ ਗਦਾਰੀ ਕਰਕੇ ਉਹਨਾਂ ਨੇ ਤਬਾਹ ਕਰ ਦਿੱਤਾ। ਜੰਗ ਹੁੰਦੀ ਹੈ, ਬਰੂਦ ਦੀ ਥਾਂ ਤੇ ਜੰਗ ਦੇ ਵਿੱਚ, ਬਰੂਦ ਦੀ ਥਾਂ ਤੇ ਜਦੋਂ ਜੰਗ ਹੁੰਦੀ ਹੈ ਤੇ ਪੇਟੀਆਂ ਵਿੱਚ ਸਰ੍ਹੋਂ ਪਾ ਕੇ ਭੇਜ ਦਿੰਦੇ ਨੇ। ਇੱਥੋਂ ਤਾਈਂ ਗਦਾਰੀਆਂ ਕੀਤੀਆਂ ਉਹਨਾਂ ਨੇ, ਜਿਨ੍ਹਾਂ ਦੇ ਵਿੱਚ ਗੁਲਾਬ ਸਿੰਘ, ਤੇਜਾ ਸਿੰਘ ਵਰਗੇ ਡੋਗਰੇ ਆਉਂਦੇ ਨੇ। ਸਾਧ ਸੰਗਤ ਜੀ, ਜਿਹੜਾ ਬੇਲਾ ਜਿਆਨ ਸੀ, ਇਹ ਜਾ ਕਰਕੇ ਜਿਹੜਾ ਹਾਪਕਿੰਸਨ ਹੈ ਉਹਦੇ ਨਾਲ ਜਾ ਕੇ ਰਲ ਗਿਆ। ਮਨ ਉਹਨਾਂ ਦਾ ਸੂਹੀਆ ਬਣ ਗਿਆ, ਕੌਮ ਨਾਲ ਗਦਾਰੀ ਕਰਨ ਲੱਗ ਪਿਆ। ਉਹਦੇ ਕਹਿਣ ਦੇ ਉੱਪਰ ਗੁਰਦੁਆਰਾ ਵੈਨਕੂਵਰ ਉੱਥੇ ਆ ਕਰਕੇ ਸੰਗਤ ਜੁੜੀ ਹੋਈ ਸੀ, ਇਹਨੇ ਸੰਗਤ ਵਿੱਚ ਆ ਕੇ ਗੋਲੀਆਂ ਚਲਾ ਦਿੱਤੀਆਂ ਗੁਰਦੁਆਰਾ ਸਾਹਿਬ, ਜਿਹਦੇ ਵਿੱਚ ਦੋ ਸਿੰਘ ਸ਼ਹੀਦ ਹੋ ਗਏ। ਸਰਦਾਰ ਭਾਗ ਸਿੰਘ ਜਿਹੜੇ ਮੁਖੀ ਸਨ ਉਦੋਂ, ਖਾਲਸਾ ਦੀਵਾਨ ਸੁਸਾਇਟੀ ਅੱਜ ਵੀ ਮੌਜੂਦ ਹੈ, ਉਦੋਂ ਇਹ ਸੁਸਾਇਟੀ ਉੱਥੇ ਪਹਿਲੀ ਵਾਰ ਬਣਾਈ ਗਈ। ਭਾਈ ਭਾਗ ਸਿੰਘ ਜੀ, ਉਹਨਾਂ ਨੂੰ ਗੋਲੀਆਂ ਮਾਰੀਆਂ। ਫਿਰ ਸਾਧ ਸੰਗਤ ਜੀ, ਉਹਨਾਂ ਦੀ ਪਤਨੀ ਦਾ ਵੀ ਜ਼ਿਕਰ ਆਉਂਦਾ, ਗੁਰਮੁਖ ਨੇ ਲਿਖਿਆ ਵੀ ਉਹਨਾਂ ਦੀ ਪਤਨੀ ਨੂੰ ਵੀ ਗੋਲੀਆਂ ਵੱਜੀਆਂ ਤੇ ਭਾਈ ਵਤਨ ਸਿੰਘ ਜੀ ਉਹਨੂੰ ਬਚਾਉਣ ਲੱਗੇ ਤੇ ਉਹਨਾਂ ਦੇ ਗੋਲੀਆਂ ਵੱਜੀਆਂ, ਉਹ ਵੀ ਸ਼ਹਾਦਤ ਦਾ ਜਾਮ ਪ੍ਰਾਪਤ ਕਰ ਗਏ। ਗੁਰੂ ਘਰ ਵਿੱਚ ਬੈਠੀ ਹੋਈ ਸੰਗਤ ਤੇ ਗੋਲੀਆਂ ਮਾਰੀਆਂ, 5 ਜਣੇ ਜ਼ਖਮੀ ਵੀ ਹੋਏ। ਇਸ ਤੋਂ ਬਾਅਦ ਫਿਰ ਉਹਦੇ ਤੇ ਮੁਕੱਦਮਾ ਚਲਾਇਆ ਗਿਆ ਵੀ ਤੂੰ ਗੁਰਦੁਆਰਾ ਸਾਹਿਬ ਗੋਲੀਆਂ ਕਿਉਂ ਚਲਾਈਆਂ।
ਸੰਗਤ ਬੈਠੀ ਬਾਣੀ ਪੜ੍ਹ ਰਹੀ ਹੈ, ਬੈਠੀ ਹੋਈ ਸੰਗਤ ਦੇ ਉੱਪਰ ਆ ਕੇ ਗੋਲੀਆਂ ਚਲਾ ਦੇਣੀਆਂ, ਇਸ ਤੋਂ ਵੱਡਾ ਅਪਰਾਧ ਤੇ ਗੁਨਾਹ ਹੋਰ ਕੀ ਹੋ ਸਕਦਾ ਹੈ? ਦਾਸ ਨੇ ਤਾਂ ਅਰਜ਼ ਕੀਤੀ ਹੈ ਵੀ ਆਪਣੇ ਤੇ ਹੋਇਆ ਅਤਿਆਚਾਰ ਤਾਂ ਸਹਾਰ ਲਿਆ ਜਾਂਦਾ ਹੈ, ਪਰ ਗੁਰੂ ਘਰ ਦੀ ਕੀਤੀ ਬੇਅਦਬੀ ਨਹੀਂ ਸਹਾਰੀ ਜਾਂਦੀ। ਹਰ ਇਹ ਬੇਅਦਬੀ ਨਹੀਂ ਸਹਾਰੀ ਗਈ ਉਹਨਾਂ ਦੇ ਪਾਸੋਂ। ਸਰਦਾਰ ਮੇਵਾ ਸਿੰਘ ਦੇ ਮਨ ਦੇ ਅੰਦਰ ਇਸ ਗੱਲ ਦਾ ਬੜਾ ਗਹਿਰਾ ਦੁੱਖ ਸੀ, ਕਿਉਂਕਿ ਉਹ ਵੀ ਉਸ ਵਕਤ ਉੱਥੇ ਹੀ ਮੌਜੂਦ ਸਨ ਗੁਰਦੁਆਰਾ ਸਾਹਿਬ ਦੇ ਵਿੱਚ। ਉਹਨਾਂ ਨੇ ਫਿਰ ਮਨ ਬਣਾ ਲਿਆ ਵੀ ਇਹ ਸਾਰਾ ਹੀ ਕਾਰਨਾਮਾ ਜਿਹੜਾ ਹੈ ਹਾਪਕਿੰਸਨ ਦੇ ਕਹਿਣ ਤੇ ਕੀਤਾ ਗਿਆ। ਜਦੋਂ ਮੁਕੱਦਮਾ ਚੱਲਦਾ ਸੀ BC ਦੇ ਕੋਰਟ ਦੇ ਅੰਦਰ, ਉੱਥੇ ਫਿਰ ਹਥਿਆਰ ਲੈ ਕੇ, ਦੋ ਬੰਦੂਕਾਂ ਲੈ ਕੇ, ਇੱਕ ਪਿਸਤੌਲ ਤੇ ਇੱਕ ਸਾਧ ਸੰਗਤ ਜੀ ਰਿਵਾਲਵਰ ਲੈ ਕੇ ਸਰਦਾਰ ਮੇਵਾ ਸਿੰਘ ਪਹੁੰਚ ਗਏ। ਇੱਕ ਬਹੁਤ ਵੱਡਾ ਕਾਰਨਾਮਾ ਸੀ ਕਹਿੰਦੇ ਆ ਸ਼ਹੀਦ ਊਧਮ ਸਿੰਘ ਨੇ ਕੀਤਾ। ਇਹ ਸਾਰੀ ਕਹਾਣੀ ਉਹਦੇ ਨਾਲ ਮਿਲਦੀ ਜੁਲਦੀ ਹੈ, ਇਹ ਇਤਿਹਾਸ ਉਹਦੇ ਨਾਲ ਮਿਲਦਾ ਹੈ। ਫਰਕ ਇੰਨਾ ਕੁ ਹੈ ਕਿ ਸਰਦਾਰ ਮੇਵਾ ਸਿੰਘ ਨੇ ਸ਼ਹੀਦ ਊਧਮ ਸਿੰਘ ਜੀ ਉਹਨਾਂ ਤੋਂ 26 ਸਾਲ ਪਹਿਲਾਂ ਇਹ ਕਾਰਾ ਕੀਤਾ। ਊਧਮ ਸਿੰਘ ਜੀ ਨੇ 1940 ਦੇ ਵਿੱਚ ਜਾ ਕੇ ਜਨਰਲ ਉਡਵਾਇਰ ਨੂੰ ਮਾਰਿਆ ਵਿਦੇਸ਼ ਦੀ ਧਰਤੀ ਤੇ। ਉਹਦੇ ਤੋਂ 26 ਸਾਲ ਪਹਿਲਾਂ ਇਹ ਕਾਰਨਾਮਾ ਸਰਦਾਰ ਮੇਵਾ ਸਿੰਘ ਨੇ ਕੀਤਾ। ਉਹਨਾਂ ਨੂੰ ਪਤਾ ਸੀ ਵੀ ਮੁੱਖ ਦੋਸ਼ੀ ਕਿਹੜਾ ਆ। ਬੇਲਾ ਸਿੰਘ ਤਾਂ ਵਰਤਿਆ ਗਿਆ, ਉਹਨੂੰ ਵਰਤ ਲਿਆ ਗਿਆ, ਉਹਦੇ ਤੇ ਮੁਕੱਦਮਾ ਚੱਲਿਆ। ਉਹਨੂੰ ਵੀ ਸ਼ਰਮ ਨਹੀਂ ਆਈ ਕਿ ਮੇਰੇ ਨਾਮ ਨਾਲ ਵੀ ਸਿੰਘ ਲੱਗਦਾ ਹੈ, ਮੈਂ ਗੁਰੂ ਘਰ ਦੀ ਬੇਅਦਬੀ ਕਰ ਰਹੇ ਹਾਂ। ਤੇ ਸਾਧ ਸੰਗਤ ਜੀ ਕਹਿੰਦੇ ਜਦੋਂ ਉੱਥੇ ਗਿਆ ਸਰਦਾਰ ਮੇਵਾ ਸਿੰਘ ਤੇ ਹਾਫਕਿੰਸਨ ਅਜੇ ਬਰਾਂਡੇ ਵਿੱਚ ਸੀ, ਜਾਂਦਿਆਂ ਹੀ ਕਹਿੰਦੇ ਉਹਦੇ ਗੋਲੀਆਂ ਮਾਰੀਆਂ ਉਹਨਾਂ ਨੇ। ਉਹ ਗੋਡਿਆਂ ਦੇ ਭਾਰ ਜਦੋਂ ਧਰਤੀ ਤੇ ਬਹਿ ਗਿਆ, ਆਪਣੀ ਬੰਦੂਕ ਲੈ ਕੇ ਉਹਦੀ ਪੁੜਪੜੀ ਤੇ ਮਾਰੀ ਚੰਗੀ ਤਰ੍ਹਾਂ, ਫਿਰ ਦੂਜੀ ਕਹਿੰਦੇ ਬੰਦੂਕ ਕੱਢ ਲਈ, ਉਹ ਕੱਢ ਕੇ ਗੋਲੀਆਂ ਉਹਦੀ ਛਾਤੀ 'ਚ ਮਾਰੀਆਂ ਤੇ ਉੱਥੇ ਹਾਹਾਕਾਰ ਮਚ ਗਈ। ਉਧਰ ਬੇਲਾ ਸਿੰਘ ਦਾ ਮੁਕੱਦਮਾ ਚੱਲਦਾ ਸੀ, ਉੱਥੇ ਹੀ ਜਾ ਕੇ ਜੱਜ ਦੇ ਟੇਬਲ ਦੇ ਉੱਪਰ ਆਪਣੀ ਪਿਸਤੌਲ ਰੱਖ ਦਿੱਤੀ। ਪਿਸਤੌਲ ਰੱਖ ਕੇ ਕਹਿਣ ਲੱਗੇ ਵੀ ਮੈਂ ਗੁਰੂ ਧਾਮ ਦੀ ਕੀਤੀ ਹੋਈ ਬੇਅਦਬੀ ਦਾ ਬਦਲਾ ਇਸ ਇਨਸਾਨ ਕੋਲੋਂ ਲਿਆ। ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਥੋੜ੍ਹੇ ਦਿਨਾਂ ਬਾਅਦ ਕੇਸ ਚਲਾਇਆ ਗਿਆ। 21 ਤਰੀਕ ਨੂੰ ਘਟਨਾ ਵਾਪਰਦੀ ਹੈ, 30 ਤਰੀਕ ਨੂੰ ਮੁਕੱਦਮਾ ਉਹਦੀ ਸੁਣਵਾਈ ਹੁੰਦੀ ਹੈ। ਥੋੜ੍ਹੇ ਦਿਨਾਂ ਬਾਅਦ ਹੀ ਸਰਦਾਰ ਮੇਵਾ ਸਿੰਘ ਨੇ ਉੱਥੇ ਜੋ ਆਪਣੀ ਸਟੇਟਮੈਂਟ ਦਿੱਤੀ ਵੀ ਮੇਰਾ ਨਾਮ ਮੇਵਾ ਸਿੰਘ ਹੈ, ਮੈਂ ਜਦੋਂ ਦਾ ਇੱਥੇ ਆਇਆ, ਇੱਥੇ ਆ ਕੇ ਬਹੁਤ ਕੁਝ ਝੱਲਿਆ, ਬੜਾ ਕੁਝ ਅਸੀਂ ਸਹਾਰਿਆ। ਸਾਡੀ ਇਸ ਜਗ੍ਹਾ ਤੇ ਆ ਕੇ ਜ਼ਮੀਰ ਤੇ ਅਣਖ ਨੂੰ ਵੀ ਮਾਰਨ ਦਾ ਯਤਨ ਕੀਤਾ ਗਿਆ। ਇਸ ਧਰਤੀ ਤੇ ਅਸੀਂ ਚੱਲ ਕੇ ਆਏ ਹਾਂ। ਉਹਨਾਂ ਨੇ ਪੂਰੀ ਸਟੇਟਮੈਂਟ ਦਿੱਤੀ ਹੈ, ਮੈਂ ਉਹਦੇ ਵਿੱਚੋਂ ਕੁਝ ਕੁ ਅੰਸ਼ ਜਿਹੜੇ ਨੇ ਉਹ ਬੇਨਤੀ ਕਰਨ ਲੱਗਾ ਹਾਂ। ਆਖਣ ਲੱਗੇ ਕਿ ਇੱਥੇ ਆ ਕੇ ਸਾਡੇ ਨਾਲ ਨਸਲਵਾਦ ਉਹ ਵੀ ਕੀਤਾ ਗਿਆ। ਜਿਹੜੀ ਘਟਨਾ ਗੁਰਦੁਆਰਾ ਸਾਹਿਬ ਦੇ ਵਿੱਚ ਵਾਪਰੀ ਹੈ, ਮੈਨੂੰ ਇਸ ਚੀਜ਼ ਦਾ ਦੁੱਖ ਹੈ। ਕਹਿੰਦੇ ਤੁਸੀਂ ਈਸਾਈ ਹੋ, ਜੇ ਇਹ ਘਟਨਾ ਕਿਤੇ ਕਿਸੇ ਚਰਚ ਦੇ ਵਿੱਚ ਵਾਪਰੀ ਹੁੰਦੀ, ਕੀ ਤੁਸੀਂ ਉਸ ਇਨਸਾਨ ਦਾ ਲਿਹਾਜ਼ ਕਰਦੇ? ਫਿਰ ਵੀ ਇਸੇ ਤਰ੍ਹਾਂ ਕਰਦੇ? ਫਰਕ ਇੰਨਾ ਸੀ ਕਿ ਘਟਨਾ ਗੁਰਦੁਆਰਾ ਸਾਹਿਬ ਦੇ ਵਿੱਚ ਵਾਪਰੀ ਹੈ ਔਰ ਜਿਸ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ ਉਹ ਹਾਪਕਿੰਸਨ ਸੀ। ਤੇ ਮੈਂ ਜਾਣਦਾ ਵੀ ਤੁਸੀਂ ਮੈਨੂੰ ਮਾਰੋਗੇ ਤੇ ਮੈਂ ਮਰਨ ਵਾਸਤੇ ਤਿਆਰ ਹਾਂ, ਕਿਉਂਕਿ ਸਿੱਖ ਆਪਣੇ ਗੁਰਧਾਮਾਂ ਲਈ ਆਦਿ ਕਾਲ ਤੋਂ ਮਰਦੇ ਆਏ ਨੇ। ਮੈਂ ਆਪਣਾ ਆਪ ਨਿਛਾਵਰ ਕਰਨ ਵਾਸਤੇ ਤਿਆਰ ਹਾਂ, ਮੈਂ ਆਪਣੇ ਆਪ ਨੂੰ ਭੇਟ ਕਰਨ ਵਾਸਤੇ ਤਿਆਰ ਹਾਂ। ਤਾਂ ਕਹਿੰਦੇ ਇਹ ਮੈਂ ਕਾਰਨਾਮਾ ਤਾਂ ਕਰਨ ਲੱਗਾ ਤਾਂ ਕਿ ਸਾਰੇ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗ ਸਕੇ। 12 ਜਣਿਆਂ ਦੀ ਉਸ ਜਗ੍ਹਾ ਤੇ ਸਾਧ ਸੰਗਤ ਜੀ ਟੀਮ ਬਣਾਈ ਗਈ, ਜਿਹਨੂੰ ਸ਼ਾਇਦ ਜਿਊਰੀ ਕਹਿੰਦੇ ਨੇ, ਪੁਰਾਣੇ ਸਮਿਆਂ ਵਿੱਚ ਹੁੰਦੀ ਸੀ ਅੰਗਰੇਜ਼ਾਂ ਦੇ ਟਾਈਮ ਦੇ ਵਿੱਚ। ਤੇ 1 ਘੰਟਾ ਤੇ 40 ਮਿੰਟ, 1 ਘੰਟਾ 40 ਮਿੰਟ ਦੇ ਵਿੱਚ ਹੀ ਕੇਸ ਦਾ ਫੈਸਲਾ ਸੁਣਾ ਦਿੱਤਾ ਗਿਆ ਤੇ ਸਰਦਾਰ ਮੇਵਾ ਸਿੰਘ ਜੀ ਲੋਪੋਕੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਵੀ 11 ਜਨਵਰੀ 1915 ਨੂੰ ਇਹਨਾਂ ਨੂੰ ਫਾਂਸੀ ਦਿੱਤੀ ਜਾਏਗੀ। ਭਾਈ ਮੇਵਾ ਸਿੰਘ ਜੀ ਉੱਥੇ ਰਹੇ, ਬਾਣੀ ਪੜ੍ਹਨੀ, ਸਿਮਰਨ ਕਰਨਾ, ਬਾਕੀ ਆਪਣਾ ਰਹਿੰਦਾ ਸਮਾਂ ਜਿਹੜਾ ਉਹਨਾਂ ਨੇ ਬੰਦਗੀ ਕਰਦਿਆਂ ਬਤੀਤ ਕੀਤਾ। 11 ਜਨਵਰੀ 1915 ਦਾ ਸਮਾਂ ਆਇਆ, ਬਾਣੀ ਪੜ੍ਹੀ, ਨਿਤਨੇਮ ਕੀਤਾ, ਆਪਣਾ ਸਿਮਰਨ ਕੀਤਾ। ਬਾਹਰ ਸੰਗਤ ਨੂੰ ਪਤਾ ਸੀ, ਵੈਨਕੂਵਰ ਬਹੁਤ ਸਾਰੀ ਸੰਗਤ ਉੱਥੇ ਇਕੱਤਰ ਹੋਈ, ਕੋਈ ਵਿਰਲਾ ਹੀ ਮਾੜੇ ਭਾਗਾਂ ਵਾਲਾ ਹੋਵੇਗਾ ਜਿਹੜਾ ਉੱਥੇ ਨਹੀਂ ਇਕੱਤਰ ਹੋਇਆ। ਤੇ ਸਰਦਾਰ ਮੇਵਾ ਸਿੰਘ ਨੂੰ 7:45 ਤੇ ਫਾਂਸੀ ਦੇ ਦਿੱਤੀ ਗਈ। ਹੱਸਦਿਆਂ ਹੱਸਦਿਆਂ ਉਹ ਸ਼ਹਾਦਤ ਦਾ ਜਾਮ ਪ੍ਰਾਪਤ ਕਰਕੇ ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜੇ। ਇਹ ਇਤਿਹਾਸ ਦੇ ਸਾਡੇ ਉਹ ਪਾਤਰ ਨੇ ਜੀ, ਅਣਗੌਲੇ ਪਾਤਰ, ਜਿਨ੍ਹਾਂ ਦਾ ਬਹੁਤਾ ਜ਼ਿਕਰ ਇੱਥੇ ਨਹੀਂ ਹੁੰਦਾ। ਵਿਦੇਸ਼ ਦੀ ਧਰਤੀ ਤੇ ਵੀ ਬਹੁਤਾ ਜ਼ਿਕਰ ਨਹੀਂ ਹੁੰਦਾ, ਖਾਸ ਕਰਕੇ ਖਾਲਸਾ ਦੀਵਾਨ ਸੁਸਾਇਟੀ, ਉਹ ਗੁਰਮੁਖ ਉਹਨਾਂ ਦਾ ਦਿਹਾੜਾ ਮਨਾਉਂਦੇ ਨੇ ਵੈਨਕੂਵਰ ਦੇ ਇਲਾਕੇ ਦੇ ਵਿੱਚ, ਉਹਨਾਂ ਦਾ ਜ਼ਿਕਰ ਚੱਲਦਾ ਹੈ।
ਪਰ ਜੇ ਮੈਂ ਪੰਜਾਬ ਦੀ ਧਰਤੀ ਤੇ ਵੇਖਾਂ ਤੇ ਪੰਜਾਬ ਦੀ ਧਰਤੀ ਦੇ ਉੱਪਰ ਮੈਨੂੰ ਨਹੀਂ ਲੱਗਦਾ ਵੀ ਸਰਦਾਰ ਮੇਵਾ ਸਿੰਘ ਦਾ ਬਹੁਤਾ ਕਿਸੇ ਨੂੰ ਪਤਾ ਹੋਵੇਗਾ, ਬਹੁਤ ਘੱਟ ਪਤਾ ਹੋਵੇਗਾ। ਇਥੋਂ ਤਾਈਂ ਕਿ ਸ਼ਹੀਦ ਊਧਮ ਸਿੰਘ, ਕਰਤਾਰ ਸਿੰਘ ਸਰਾਭਾ ਵਰਗੇ ਇਹ ਜਿਹੜੇ ਗਦਰੀ ਹੋਏ ਨੇ, ਇਹ ਸਾਰੇ ਸਰਦਾਰ ਮੇਵਾ ਸਿੰਘ ਤੋਂ ਬਾਅਦ ਹੀ ਇਹ ਹੋਏ ਨੇ, ਤੇ ਸਰਦਾਰ ਮੇਵਾ ਸਿੰਘ ਇਹਨਾਂ ਤੋਂ ਪਹਿਲਾਂ ਦਾ ਗਦਰੀ ਹੈ ਜਿਹਨੂੰ ਸ਼ਹੀਦ ਕੀਤਾ ਗਿਆ, ਅਰ ਵਿਦੇਸ਼ ਦੀ ਧਰਤੀ ਤੇ ਪਹਿਲਾ ਸ਼ਹੀਦ ਹੈ। ਤੋ ਇਹੋ ਜਿਹੇ ਗੁਰਮੁਖ ਜਨ ਜਿਹੜੇ ਨੇ ਉਹ ਆਪਣਾ ਆਪ, ਆਪਣੀ ਕੌਮ ਤੋਂ, ਆਪਣੇ ਧਰਮ ਤੋਂ ਸਭ ਕੁਝ ਨਿਛਾਵਰ ਕਰ ਦਿੰਦੇ।